ਲੇਖ ਸਮੇਂ ਦੀ ਕਦਰ। ਜਾਣ ਪਛਾਣ। ਸਮਾਂ ਬਹੁਤ ਹੀ ਕੀਮਤੀ ਹੈ। ਸਾਨੂੰ ਇਸ ਦੀ ਕਦਰ ਕਰਨੀ ਚਾਹੀਦੀ ਹੈ। ਬੀਤਿਆ ਸਮਾਂ ਮੁੜ ਹੱਥ ਨਹੀਂ ਆਉਂਦਾ। ਜੋ ਸਮੇਂ ਨੂੰ ਨਸ਼ਟ ਕਰਦਾ ਹੈ, ਸਮਾਂ ਉਸਨੂੰ ਨਸ਼ਟ ਕਰ ਦਿੰਦਾ ਹੈ। ਇਹ ਹੈ ਫਸਟ ਪੈਰਾ, ਜਾਣ ਪਛਾਣ। ਸਮਾਂ ਬਹੁਤ ਹੀ ਕੀਮਤੀ ਹੈ, ਸਾਨੂੰ ਇਸ ਦੀ ਕਦਰ ਕਰਨੀ ਚਾਹੀਦੀ ਹੈ। ਬੀਤਿਆ ਸਮਾਂ ਮੁੜ ਹੱਥ ਨਹੀਂ ਆਉਂਦਾ। ਜੋ ਸਮੇਂ ਨੂੰ ਨਸ਼ਟ ਕਰਦਾ ਹੈ, ਸਮਾਂ ਉਸਨੂੰ ਨਸ਼ਟ ਕਰ ਦਿੰਦਾ ਹੈ। ਸੈਕਿੰਡ ਹੈ, ਕੰਮ ਵੇਲੇ ਸਿਰ ਕਰਨਾ ਇੱਕ ਚੰਗੀ ਆਦਤ ਹੈ। ਕੰਮ ਵੇਲੇ ਸਿਰ ਕਰਨਾ ਇੱਕ ਚੰਗੀ ਆਦਤ ਹੈ। ਕੰਮ ਵੇਲੇ ਸਿਰ ਕਰਨਾ ਇੱਕ ਚੰਗੀ ਆਦਤ ਹੈ। ਅਜਿਹੀ ਆਦਤ ਦੀ ਹਰ ਵਿਅਕਤੀ ਕਦਰ ਕਰਦਾ ਕਰਦਾ ਹੈ। ਵੇਲੇ ਸਿਰ ਕੰਮ ਕਰਨ ਵਾਲਾ ਆਦਮੀ ਇਕਰਾਰ ਦਾ ਪੱਕਾ ਅਖਵਾਉਂਦਾ ਹੈ। ਸਾਨੂੰ ਕੰਮ ਵੇਲੇ ਸਿਰ ਕਰਨ ਦੀ ਆਦਤ ਪਾਉਣੀ ਚਾਹੀਦੀ ਹੈ। ਵੱਡੇ ਆਦਮੀਆਂ ਨੂੰ ਸਮੇਂ ਦੀ ਕਦਰ। ਜਿਹੜੇ ਵੱਡੇ ਆਦਮੀ ਹੁੰਦੇ ਹਨ, ਉਹ ਓਨੇ ਹੀ ਸਮੇਂ ਦੀ ਕਦਰ ਕਰਨ ਵਾਲੇ ਹੁੰਦੇ ਹਨ। ਉਹ ਵੱਡੇ ਵੀ ਅਜਿਹੇ ਗੁਣਾਂ ਦੇ ਸਹਾਰੇ ਹੀ ਬਣਦੇ ਹਨ। ਨੈਪੋਲੀਅਨ ਨੇ ਇੱਕ ਵਾਰੀ ਆਪਣੇ ਜਰਨੈਲ ਨੂੰ ਖਾਣੇ 'ਤੇ ਸੱਦਿਆ। ਜਰਨੈਲ ਸਮੇਂ ਤੋਂ ਲੇਟ ਹੋ ਗਿਆ। ਨੈਪੋਲੀਅਨ ਨੇ ਖਾਣਾ ਸ਼ੁਰੂ ਕਰ ਦਿੱਤਾ। ਉਹ ਖਾਣਾ ਵੀ ਖਾ ਕੇ ਉੱਠਣ ਹੀ ਲੱਗਾ ਸੀ ਕਿ ਜਰਨੈਲ ਆ ਗਏ। ਨੈਪੋਲੀਅਨ ਨੇ ਕਿਹਾ, "ਖਾਣੇ ਦਾ ਸਮਾਂ ਬੀਤ ਚੁੱਕਾ ਹੈ। ਆਓ ਆਓ ਹੁਣ ਆਪਣੇ ਕੰਮ 'ਤੇ ਚੱਲੀਏ, ਤਾਂ ਜੋ ਉੱਧਰੋਂ ਹੀ ਹਾਰ ਨਾ ਹੋ ਜਾਵੇ।" ਤਾਂ ਉਹਨਾਂ ਨੂੰ ਭੁੱਖੇ ਹੀ ਜਿਹੜਾ ਸੀ ਕੰਮ 'ਤੇ ਜਾਣਾ ਪਿਆ ਸੀ। ਨੈਕਸਟ ਪੈਰਾ ਹੈ, ਸਮਾਂ ਨਸ਼ਟ ਕਰਨ ਦੇ ਨੁਕਸਾਨ। ਸਮਾਂ ਗਵਾਉਣ ਦੀਆਂ ਹਾਨੀਆਂ ਤਾਂ ਸਪਸ਼ਟ ਹੀ ਹਨ। ਜੇਕਰ ਰੇਲਾਂ ਅਤੇ ਬੱਸਾਂ ਸਮੇਂ ਸਿਰ ਨਾ ਚੱਲਣ ਤਾਂ ਕੀ ਵਾਪਰੇ? ਸਰਕਾਰੀ ਦਫ਼ਤਰਾਂ, ਬੈਂਕਾਂ, ਡਾਕਖਾਨਿਆਂ, ਟੈਲੀਫੋਨ ਸਟੇਸ਼ਨਾਂ ਅਤੇ ਰੇਡੀਓ ਸਟੇਸ਼ਨਾਂ ਦੇ ਕਰਮਚਾਰੀ ਆਪਣੀ ਡਿਊਟੀ ਦੇਣ ਲਈ ਸਮੇਂ ਸਿਰ ਨਾ ਪੁੱਜਣ ਤਾਂ ਕੀ ਹੋਵੇ? ਸਮੇਂ ਸਿਰ ਕੋਈ ਕੰਮ ਨਾ ਹੋਣ 'ਤੇ ਹਰ ਪਾਸੇ ਹਫੜਾ-ਦਫੜੀ, ਦੁੱਖ-ਤਕਲੀਫ਼ ਅਤੇ ਔਕੜਾਂ ਫੈਲ ਜਾਣ। ਸਮੇਂ ਦੀ ਬਰਬਾਦੀ ਆਪਣੀ ਬਰਬਾਦੀ ਹੈ। ਸਮਾਂ ਬਰਬਾਦ ਕਰਕੇ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ। ਜੇ ਕੋਈ ਸਾਡਾ ਕੰਮ ਵੇਲੇ ਸਿਰ ਸਿਰੇ ਨਹੀਂ ਚੜ੍ਹਦਾ ਤਾਂ ਨੁਕਸਾਨ ਹੁੰਦਾ ਹੈ। ਸਮੇਂ ਦੀ ਕਦਰ ਨਾ ਕਰਨ ਵਾਲਾ ਮਨੁੱਖ ਆਪਣੇ ਲਈ ਤਾਂ ਕੰਡੇ ਬੀਜਦਾ ਹੀ ਹੈ ਅਤੇ ਦੂਜੇ ਲਈ ਵੀ ਮੁਸੀਬਤ ਬਣ ਜਾਂਦਾ ਹੈ। ਜਿਹੜੇ ਲੋਕੀ ਸਮੇਂ 'ਤੇ ਕੰਮ ਕਰਦੇ ਹਨ, ਸਮੇਂ 'ਤੇ ਜਾਂਦੇ ਆਉਂਦੇ ਹਨ, ਉਹ ਲੋਕਾਂ ਦੇ ਸਤਿਕਾਰ ਦੇ ਪਾਤਰ ਬਣਦੇ ਹਨ। ਇਸ ਕਰਕੇ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ।
ਤਾਂ ਇਹ ਸੀ ਸਮੇਂ ਦੀ ਕਦਰ ਲੇਖ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ ਬਹੁਤ ਬਹੁਤ।